ਬਿਲਾਵਲ ਮਹੱਲਾ ਪੰਜਵਾਂ, ਬਿਲਾਵਲ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੁਕਮਨਾਮਾ ਅੰਗ ਨੰਬਰ ਅੱਠ ਸੌ ਵੀਹ ਤੇ ਸੁਭਾਇਮਾਨ ਬਖਸ਼ਿਸ਼ ਕਰਦੇ ਹਨ। ਪ੍ਰਭ ਜੀ ਤੂੰ ਮੇਰੇ ਪ੍ਰਾਣ ਆਧਾਰੇ। ਸਭ ਕਹਿੰਦੇ ਹੇ ਪ੍ਰਮਾਤਮਾ, ਆਪ ਜੀ ਮੇਰੇ ਪ੍ਰਾਣਾਂ ਦਾ ਆਸਰਾ ਹੋ। ਆਪ ਜੀ ਦੇ ਆਸਰੇ ਦੇ ਨਾਲ ਹੀ ਮੇਰੇ ਸਰੀਰ ਦੇ ਅੰਦਰ ਸਵਾਸ ਪ੍ਰਾਣ ਚੱਲ ਰਹੇ ਹਨ। ਨਮਸਕਾਰ ਡੰਡਉਤ ਬੰਦਨਾ ਅਨਿਕ ਬਾਰ ਜਾਉ ਲਖ ਬਾਰੇ। ਐਸੇ ਪਰਮਾਤਮਾ ਨੂੰ ਮੈਂ ਨਮਸਕਾਰ ਕਰਦਾ ਹਾਂ, ਵਾਰ-ਵਾਰ ਬੰਦਨਾ ਕਰਦਾ ਹਾਂ, ਅਨੇਕਾਂ ਵਾਰ ਮੈਂ ਬਲਿਹਾਰ ਜਾਂਦਾ ਹਾਂ। ਰਹਾਉ ਊਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੈ ਚਿਤਾਰੇ। ਹੇ ਪਰਮਾਤਮਾ, ਮੇਰੇ ਤੇ ਕਿਰਪਾ ਕਰੋ, ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ ਇਹ ਮਨ ਆਪ ਜੀ ਨੂੰ ਹੀ ਯਾਦ ਕਰੇ। ਸੁਖ ਦੁਖ ਇਸ ਮਨ ਕੀ ਬਿਰਥਾ ਤੁਝ ਹੀ ਆਗੇ ਸਾਰੇ। ਸੁੱਖ ਤੇ ਦੁੱਖ ਨੂੰ ਇਹ ਮਨ ਭੋਗਦਾ ਹੈ ਤੇ ਮਨ ਦਾ ਇਹ ਸੁਭਾਅ ਹੈ। ਇਸ ਕਰਕੇ ਜਦ ਤੱਕ ਸੰਸਾਰ ਵਿੱਚ ਜੀਣਾ ਹੈ, ਸੁੱਖ ਤੇ ਦੁੱਖ ਨੂੰ ਭੋਗਣਾ ਹੀ ਪੈਣਾ ਹੈ। ਬਿਰਥਾ ਤੁਝ ਹੀ ਆਗੇ ਸਾਰੇ, ਆਪ ਜੀ ਦੇ ਅੱਗੇ ਹੀ ਮੇਰੀ ਅਰਦਾਸ ਹੈ। ਤੂੰ ਮੇਰੀ ਓਟ ਬਲ ਬੁੱਧ ਧਨ ਤੁਮ ਹੀ, ਤੁਮੈ ਮੇਰੇ ਪਰਵਾਰੇ। ਆਪ ਜੀ ਹੀ ਮੇਰਾ ਆਸਰਾ ਹੋ, ਆਪ ਜੀ ਹੀ ਮੇਰੀ ਤਾਕਤ ਹੋ, ਆਪ ਜੀ ਹੀ ਮੇਰੀ ਸਮਝ ਹੋ, ਆਪ ਜੀ ਹੀ ਮੇਰਾ ਅਸਲੀ ਧਨ ਹੋ ਤੇ ਆਪ ਜੀ ਹੀ ਮੇਰਾ ਸਾਰਾ ਪਰਿਵਾਰ ਹੋ। ਜੋ ਤੁਮ ਕਰੈ ਸੋਈ ਭਲ ਹਮਰੈ, ਪੇਖ ਨਾਨਕ ਸੋ ਚਰਨਾਰੇ। ਜੋ ਆਪ ਜੀ ਜੋ ਕਰੋਗੇ ਮੇਰੇ ਭਲੇ ਵਾਸਤੇ ਹੋਏਗਾ। ਆਪ ਜੀ ਦਾ ਕੀਤਾ ਹੋਇਆ ਮੇਰਾ ਭਲਾ ਹੈ। ਪੇਖ ਨਾਨਕ ਸੁਖ ਚਰਨਾਰੇ। ਦਾਸ ਨਾਨਕ ਆਪ ਜੀ ਦੇ ਦਰਸ਼ਨਾਂ ਨੂੰ ਦੇਖ ਕੇ ਹੀ ਸੁੱਖ ਸਦੀਵੀ ਪ੍ਰਾਪਤ ਕਰਦਾ ਹੈ ਤੇ ਚਰਨਾਂ ਦੇ ਨਾਲ ਮਨ ਨੂੰ ਜੋੜ ਕੇ ਰੱਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।